ਦੋਸਤੋ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਇਸ YouTube channel Pratibha nursing tutor ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ Staff Nurse ਅਤੇ M P H W multipurpose health worker male ਅਤੇ ਫੀਮੇਲ ਐਗਜ਼ਾਮ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਮਲਟੀਪਲ ਚੁਆਇਸ ਕੁਐਸਚਨਸ ਦੀ ਪ੍ਰੈਕਟਿਸ। ਇਹ ਪ੍ਰਸ਼ਨ ਤੁਹਾਡੀ ਤਿਆਰੀ ਲਈ ਬਹੁਤ ਹੀ ਮਦਦਗਾਰ ਹੋਣਗੇ। ਚਲੋ ਫਿਰ ਸ਼ੁਰੂ ਕਰੀਏ ਬਿਨਾਂ ਕਿਸੇ ਦੇਰੀ ਦੇ। ਤੇ ਹਾਂ, ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ Subscribe ਕਰਨਾ ਨਾ ਭੁੱਲਣਾ। ਅੱਜ ਦਾ ਜਿਹੜਾ ਸਾਡਾ ਪਹਿਲਾ ਪ੍ਰਸ਼ਨ ਰਹੇਗਾ, ਉਹ ਰਹੇਗਾ ਜੀ, ਗੁਰੂ ਅਮਰਦਾਸ ਜੀ ਨੇ ਸਿੱਖ ਭਾਈਚਾਰੇ ਨੂੰ ਸੰਗਠਿਤ ਕਰਨ ਲਈ ਕਿਹੜੀ ਪ੍ਰਸ਼ਾਸਨਿਕ ਪ੍ਰਣਾਲੀ ਸਥਾਪਿਤ ਕੀਤੀ ਸੀ? ਸ਼੍ਰੀ ਗੁਰੂ ਅਮਰਦਾਸ ਜੀ ਨੇ ਸਿੱਖ ਭਾਈਚਾਰੇ ਨੂੰ ਸੰਗਠਨ ਕਰ ਸੰਗਠਿਤ ਕਰਨ ਦੇ ਲਈ ਮੰਜੀ ਪ੍ਰਣਾਲੀ ਸ਼ੁਰੂ ਕੀਤੀ ਸੀ। ਸੋ ਇਹਦੇ ਵਿੱਚ ਬਾਈ ਮੰਜੀਆਂ ਸੀ। ਮੰਜੀ ਪ੍ਰਣਾਲੀ ਅਧੀਨ ਕਿੰਨੇ ਪ੍ਰਸ਼ਾਸਨਿਕ ਖੇਤਰ ਬਣਾਏ ਗਏ ਸਨ? ਮੰਜੀ ਪ੍ਰਣਾਲੀ ਅਧੀਨ ਬਾਈ ਪ੍ਰਸ਼ਾਸਨਿਕ ਖੇਤਰ ਬਣਾਏ ਗਏ ਬਣਾਏ ਗਏ ਸਨ, ਜਿਨ੍ਹਾਂ ਨੂੰ ਮੰਜੀਆਂ ਕਿਹਾ ਜਾਂਦਾ ਸੀ। ਇਹਨਾਂ ਪ੍ਰਸ਼ਾਸਨਿਕ ਖੇਤਰਾਂ ਵਿੱਚੋਂ ਇੱਕ ਦੇ ਆਗੂ ਨੂੰ ਕੀ ਕਿਹਾ ਜਾਂਦਾ ਸੀ? ਇਹਨਾਂ ਪ੍ਰਸ਼ਾਸਨਿਕ ਖੇਤਰਾਂ ਵਿੱਚੋਂ ਆਗੂ ਨੂੰ ਮੰਜੀਦਾਰ ਜਾਂ ਮਸੰਦ ਕਿਹਾ ਜਾਂਦਾ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਮੰਜੀਦਾਰ। ਅਗਲਾ ਕੁਐਸਚਨ ਹੈ ਜੀ, ਇਹਨਾਂ ਖੇਤਰਾਂ ਦੇ ਆਗੂਆਂ ਵਿੱਚ ਕੌਣ ਸ਼ਾਮਲ ਸਨ? ਇਹਨਾਂ ਖੇਤਰਾਂ ਦੇ ਆਗੂਆਂ ਵਿੱਚ ਕਈ ਔਰਤਾਂ ਸ਼ਾਮਲ ਸਨ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਕਈ ਔਰਤਾਂ। ਮੰਜੀ ਪ੍ਰਣਾਲੀ ਦੀ ਸਥਾਪਨਾ ਕਿਸ ਦਾ ਇੱਕ ਤਰੀਕਾ ਸੀ? ਮੰਜੀ ਪ੍ਰਣਾਲੀ ਦੀ ਜਿਹੜੀ ਸਥਾਪਨਾ ਸੀ, ਉਹਦਾ ਤਰੀਕਾ ਉਹ ਇੱਕ ਤਰੀਕਾ ਸੀ ਵਿਸ਼ਵਾਸ ਦੀ ਪਹੁੰਚ ਨੂੰ ਵਿਕੇਂਦਰੀਕ੍ਰਿਤ ਕਰਨਾ ਅਤੇ ਮਜ਼ਬੂਤ ਕਰਨਾ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਸੀ, ਊੜਾ ਐੜਾ ਈੜੀ ਆਏਗਾ ਇਹਦਾ ਆਨਸਰ, ਵਿਸ਼ਵਾਸ ਦੀ ਪਹੁੰਚ ਨੂੰ ਵਿਕੇਂਦਰਿਤ ਕਰ ਵਿਕੇਂਦਰੀਕ੍ਰਿਤ ਕਰਨਾ ਅਤੇ ਮਜ਼ਬੂਤ ਕਰਨਾ। ਅਗਲਾ ਕੁਐਸਚਨ ਹੈ ਜੀ, ਮੰਜੀ ਪ੍ਰਣਾਲੀ ਦਾ ਮੁੱਖ ਉਦੇਸ਼ ਕੀ ਸੀ? ਮੰਜੀ ਪ੍ਰਣਾਲੀ ਦਾ ਮੁੱਖ ਉਦੇਸ਼ ਸੀ ਕਿ ਸਿੱਖ ਧਰਮ ਦਾ ਸੰਦੇਸ਼ ਫੈਲਾਉਣਾ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਐੜਾ, ਸਿੱਖ ਧਰਮ ਦਾ ਸੰਦੇਸ਼ ਫੈਲਾਉਣਾ। ਅਗਲਾ ਕੁਐਸਚਨ ਹੈ ਜੀ, ਸ਼੍ਰੀ ਗੁਰੂ ਅਮਰਦਾਸ ਜੀ ਸਭ ਤੋਂ ਮਸ਼ਹੂਰ ਰਚਨਾ ਦਾ ਨਾਮ ਕੀ ਸੀ? ਇਹ ਪ੍ਰੀਵੀਅਸ ਕੁਐਸਚਨ ਦੇ ਵਿੱਚ ਪੇਪਰ ਆਇਆ ਹੋਇਆ ਹੈ, ਇੱਕ ਸੌ ਵੀਹ ਪੋਸਟਾਂ Staff Nurse ਦੀਆਂ। ਸ਼੍ਰੀ ਗੁਰੂ ਅਮਰਦਾਸ ਜੀ ਦੀ ਸਭ ਤੋਂ ਮਸ਼ਹੂਰ ਰਚਨਾ ਸੀ ਆਨੰਦ ਸਾਹਿਬ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਆਨੰਦ ਸਾਹਿਬ। ਅਗਲਾ ਕੁਐਸਚਨ ਹੈ ਜੀ, ਆਨੰਦ ਸਾਹਿਬ ਨੂੰ ਕਿਸ ਦੇ ਮਾਰਗ ਤੇ ਇੱਕ ਡੂੰਘੀ ਵਿਆਖਿਆ ਵਜੋਂ ਦਰਸਾਇਆ ਗਿਆ? ਆਨੰਦ ਸਾਹਿਬ ਨੂੰ, ਇਹਦਾ ਰਾਈਟ ਆਨਸਰ ਆਏਗਾ ਜੀ ਅਧਿਆਤਮਿਕ ਮੁਕਤੀ ਅਤੇ ਹੋਣ ਦੀ ਇੱਕ ਆਨੰਦਮਈ ਅਵਸਥਾ। ਅਧਿਆਤਮਿਕ ਮੁਕਤੀ ਅਤੇ ਹੋਣ ਦੀ ਇੱਕ ਆਨੰਦਮਈ ਅਵਸਥਾ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਐੜਾ। ਗੁਰੂ ਅਮਰਦਾਸ ਜੀ ਦੇ ਭਜਨ ਮੁੱਖ ਤੌਰ ਤੇ ਕਿਸ ਭਾਸ਼ਾ ਵਿੱਚ ਰਚੇ ਗਏ ਹਨ? ਗੁਰੂ ਅਮਰਦਾਸ ਜੀ ਦੇ ਜਿਹੜੇ ਭਜਨ ਨੇ, ਉਹ ਪੰਜਾਬੀ ਭਾਸ਼ਾ ਵਿੱਚ ਰਚੇ ਗਏ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਪੰਜਾਬੀ। ਅਗਲਾ ਕੁਐਸਚਨ ਹੈ ਜੀ, ਗੁਰੂਆਂ ਦੀ ਗੁਰੂ ਜੀ ਦੀਆਂ ਰਚਨਾਵਾਂ ਹੁਣ ਕਿਸ ਪਵਿੱਤਰ ਗ੍ਰੰਥ ਦਾ ਹਿੱਸਾ ਹਨ? ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਹਨ। ਗੁਰੂ ਅਮਰਦਾਸ ਜੀ ਦੀਆਂ ਰਚਨਾਵਾਂ ਜਿਹੜੀਆਂ ਨੇ, ਉਹ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਹਨ। ਸੋ ਇਹਦਾ ਰਾਈਟ ਆਨਸਰ ਆਏਗਾ ਈੜੀ। ਸੋ ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਗਿਆਰਾਂ, ਗੁਰੂ ਅਮਰਦਾਸ ਜੀ ਨੇ ਆਪਣੇ ਉੱਤਰਾਧਿਕਾਰੀ ਵਜੋਂ ਕਿਸ ਨੂੰ ਚੁਣਿਆ? ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਭਾਈ ਜੇਠਾ ਜੀ ਨੂੰ ਚੁਣਿਆ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਈੜੀ, ਭਾਈ ਜੇਠਾ।
ਗੁਰੂ ਬਣਨ ਤੋਂ ਬਾਅਦ ਉਹਨਾਂ ਦੇ ਉੱਤਰਾਧਿਕਾਰੀ ਦਾ ਨਾਮ ਕੀ ਸੀ? ਜਦੋਂ ਪਹਿਲਾਂ ਗੁਰੂ ਬਣਨ ਤੋਂ ਪਹਿਲਾਂ ਉਹਨਾਂ ਦੇ ਉੱਤਰਾਧਿਕਾਰੀ ਦਾ ਨਾਮ ਭਾਈ ਜੇਠਾ ਸੀ, ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਸੀ ਉਹਨਾਂ ਦਾ ਨਾਮ। ਗੁਰੂ ਬਣਨ ਤੋਂ ਬਾਅਦ ਉਹਨਾਂ ਦੇ ਉੱਤਰਾਧਿਕਾਰੀ ਦਾ ਨਾਮ ਗੁਰੂ ਰਾਮਦਾਸ ਜੀ, ਜਿਨ੍ਹਾਂ ਨੂੰ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਹਾਂ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ ਤੇਰਾਂ, ਗੁਰੂ ਗੁਰੂ ਅਮਰਦਾਸ ਜੀ ਨੇ ਵੰਸ਼ ਨਾਲੋਂ ਵੱਧ ਯੋਗਤਾ ਪ੍ਰਤੀ ਆਪਣੀ ਵਚਨਬੱਧਤਾ ਦਾ ਪ੍ਰਦਰਸ਼ਨ ਇਸ ਤਰ੍ਹਾਂ ਕੀਤਾ, ਆਪਣੇ ਜਵਾਈ ਨੂੰ ਉੱਤਰਾਧਿਕਾਰੀ ਵਜੋਂ ਨਾਮਜ਼ਦ ਕਰਨ ਕਰਨ ਤੇ। ਠੀਕ ਹੈ, ਸੋ ਇਹਦਾ ਰਾਈਟ ਆਨਸਰ ਆਏਗਾ ਐੜਾ। ਠੀਕ ਹੈ, ਆਪਣੇ ਜਵਾਈ ਨੂੰ ਉੱਤਰਾਧਿਕਾਰੀ ਵਜੋਂ ਨਾਮਜ਼ਦ ਕਰਨਾ। ਅਗਲਾ ਚੌਦਾਂ ਨੰਬਰ ਕੁਐਸਚਨ ਦਾ ਕੁਐਸਚਨ ਰਹੇਗਾ ਜੀ, ਗੁਰੂ ਅਮਰਦਾਸ ਜੀ ਨੇ ਕੀ ਸੰਕਲਿਤ ਕੀਤਾ ਸੀ ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਨੀਂਹ ਰੱਖੀ? ਸੋ ਇਹਦਾ ਰਾਈਟ ਆਨਸਰ ਆਏਗਾ ਪਹਿਲੇ ਦੋ ਗੁਰੂਆਂ ਅਤੇ ਹੋਰ ਸੰਤ ਸ਼ਖਸੀਅਤਾਂ ਦੇ ਭਜਨਾਂ ਦਾ ਸੰਗ੍ਰਹਿ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਪਹਿਲੇ ਦੋ ਗੁਰੂਆਂ ਅਤੇ ਹੋਰ ਸੰਤ ਸ਼ਖਸੀਅਤਾਂ ਦੇ ਭਜਨਾਂ ਦਾ ਗ੍ਰਹਿ। ਸੋ ਇਹਦਾ ਰਾਈਟ ਆਨਸਰ ਆਏਗਾ ਇਹੀ ਹੈ, ਐੜਾ। ਅਗਲਾ ਕੁਐਸਚਨ ਹੈ ਜੀ, ਪਾਠ ਗੁਰੂ ਰਾਮਦਾਸ ਜੀ ਦੇ ਰਾਜ ਨੂੰ ਇਸ ਸਮੇਂ ਦੇ ਰੂਪ ਵਿੱਚ ਦਰਸਾਉਂਦਾ ਹੈ। ਇਹਦਾ ਰਾਈਟ ਆਨਸਰ ਆਏਗਾ ਐੜਾ, ਸਮਾਜਿਕ ਇਕਸੁਰਤਾ ਅਤੇ ਸੁਧਾਰ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਸੋਲਾਂ, ਪਾਠ ਦੇ ਅਨੁਸਾਰ ਗੁਰੂ ਅਮਰਦਾਸ ਜੀ ਦੇ ਜੀਵਨ ਨੇ ਕਿਹੜੀਆਂ ਮੁੱਖ ਸਿੱਖ ਕਦਰਾਂ ਕੀਮਤਾਂ ਦੀ ਉਦਾਹਰਨ ਦਿੱਤੀ ਹੈ? ਪਾਠ ਦੇ ਅਨੁਸਾਰ ਨਿਸਵਾਰਥ ਸੇਵਾ ਤੇ ਅਧਿਆਤਮਿਕ ਸੰਗਤ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਈੜਾ ਈੜੀ ਸੌਰੀ ਈੜੀ ਨਿਸਵਾਰਥ ਸੇਵਾ ਅਤੇ ਅਧਿਆਤਮਿਕ ਸੰਗਤ। ਸੋ ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਸਤਾਰਾਂ, ਸਾਰਿਆਂ ਨੂੰ ਇਕੱਠਾ ਬੈਠ ਕੇ ਖਾਣ ਦੀ ਲੋੜ ਦੀ ਨੀਤੀ ਕਿਸ ਧਾਰਨਾ ਨੂੰ ਸਿੱਧੀ ਚੁਣੌਤੀ ਸੀ? ਚੁਣੌਤੀ ਸੀ ਜੀ ਰਸਮੀ ਅਪਵਿੱਤਰਤਾ। ਰਸਮੀ, ਇਹਦਾ ਰਾਈਟ ਆਨਸਰ ਆਏਗਾ ਰਸਮੀ ਅਪਵਿੱਤਰਤਾ। ਅਗਲਾ ਕੁਐਸਚਨ ਹੈ ਜੀ, ਸੰਗਤ ਅਤੇ ਪੰਗਤ ਵਾਕਾਂਸ਼ ਇਹਨਾਂ ਸਿਧਾਂਤਾਂ ਨੂੰ ਦਰਸਾਉਂਦਾ ਹੈ। ਸੰਗਤ ਅਤੇ ਪੰਗਤ ਜਿਹੜਾ ਵਾਕਾਂਸ਼ ਹੈ, ਵਾਕ ਹੈ, ਉਹ ਉਹਦੇ ਸਿਧਾਂਤ ਹੈ ਇਕੱਠੇ ਖਾਣਾ ਤੇ ਇਕੱਠੇ ਬੈਠਣਾ। ਸੋ ਇਹਦਾ ਰਾਈਟ ਆਨਸਰ ਹੈਗਾ ਐੜਾ। ਸੋ ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਉੱਨੀ, ਗੁਰੂ ਜੀ ਦੇ ਸੁਧਾਰਾਂ ਨੂੰ ਆਪਣੇ ਸਮੇਂ ਲਈ ਬੁਨਿਆਦੀ ਮੰਨਿਆ ਜਾਂਦਾ ਸੀ ਕਿਉਂਕਿ ਉਹ ਕਿਉਂਕਿ ਉਹ ਬਹੁਤ ਪ੍ਰਭਾਵਸ਼ਾਲੀ ਅਤੇ ਚੁਣੌਤੀਪੂਰਨ ਸਮਾਜਿਕ ਨਿਯਮਾਂ ਨੂੰ ਚੁਣੌਤੀ ਦੇਣ ਵਾਲੇ ਸਨ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਬਹੁਤ ਪ੍ਰਭਾਵਸ਼ਾਲੀ ਅਤੇ ਚੁਣੌਤੀਪੂਰਨ ਸਮਾਜਿਕ ਨਿਯਮਾਂ ਨੂੰ ਚੁਣੌਤੀ ਦੇਣ ਵਾਲੇ ਸਨ। ਅਗਲਾ ਕੁਐਸਚਨ ਆਏਗਾ ਜੀ ਕੁਐਸਚਨ ਨੰਬਰ ਵੀਹ, ਗੁਰੂ ਅਮਰਦਾਸ ਜੀ ਦੀ ਵਿਰਾਸਤ ਨੂੰ ਇਹਨਾਂ ਵਿੱਚੋਂ ਇੱਕ ਵਜੋਂ ਦਰਸਾਇਆ ਜਾਂਦਾ ਹੈ। ਇਸ ਦਾ ਰਾਈਟ ਆਨਸਰ ਆਏਗਾ ਦਇਆ, ਸੁਧਾਰ ਅਤੇ ਸੰਗਠਨ। ਸੋ ਇਹਦਾ ਆਨਸਰ ਆਏਗਾ ਈੜੀ, ਦਇਆ, ਸੁਧਾਰ ਅਤੇ ਸੰਗਠਨ। ਮੈਂ ਆਸ਼ਾ ਕਰਦੀ ਹਾਂ ਕਿ ਮੈਂ ਜਿੰਨੇ ਵੀ ਐਮਸੀਕਿਊਜ਼ ਤੁਹਾਨੂੰ ਕਰਾਏ ਨੇ ਉਹ ਤੁਹਾਨੂੰ ਸਾਰੇ ਸਮਝ ਲੱਗ ਗਏ ਹੋਣਗੇ। ਅਗਰ ਤੁਹਾਨੂੰ ਕੋਈ ਡਾਊਟ ਜਾਂ ਕੋਈ ਕੁਐਸਚਨ ਦੇ ਵਿੱਚ ਕੋਈ ਨਹੀਂ ਸਮਝ ਆਉਂਦੀ ਜਾਂ ਕੋਈ ਕੁਐਰੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖ ਸਕਦੇ ਹੋ ਤੇ ਆਪਣਾ ਡਾਊਟ ਵੀ ਕਲੀਅਰ ਕਰ ਸਕਦੇ ਹੋ। ਸੋ ਮੇਰੀ ਵੀਡੀਓਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਧੰਨਵਾਦ, thank you very much.